ਤੇ ਗੁਰੂ ਪਿਆਰਿਓ, ਕਹਿੰਦੇ ਮਹਾਰਾਜੇ ਜਨਕ ਨੇ ਸਾਰੀ ਨਰਕ ਕੁੰਡ ਨੂੰ ਖਾਲੀ ਕਰ ਦਿੱਤਾ ਸੀ ਇੱਕ ਘੜੀ ਸਿਮਰਨ ਕਰਕੇ। ਸੋ ਐਸੇ ਹੋਏ ਨੇ ਮਹਾਰਾਜੇ ਜਨਕ ਵਰਗੇ, ਐਸੇ ਹੋਏ ਨੇ ਜਿਨ੍ਹਾਂ ਨੇ ਸਿਮਰਨ ਕਰਿਆ। ਗੁਰੂ ਪਿਆਰਿਓ, ਗੁਰੂ ਧਾਰ ਕੀ ਗੱਲ ਬਣਨੀ ਹੈ, ਗੁਰੂ ਬਿਨਾਂ ਗਤ ਨਹੀਂ। ਗੁਰਾਂ ਤੋਂ ਬਿਨਾਂ ਕਦੇ ਗਿਆਨ ਨਹੀਂ ਹੋ ਸਕਦਾ, ਭਾਵੇਂ ਲੱਖਾਂ ਵੇਦ ਪੜ੍ਹ ਲਓ, ਲੱਖਾਂ ਵੇਦ ਪੜ੍ਹੀ ਜਾਓ। ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ। ਜਿੰਨਾ ਕੁਝ ਮਰਜ਼ੀ ਪੜ੍ਹੀ ਜਾਓ ਗੁਰੂ ਪਿਆਰਿਓ, ਜਿੰਨਾ ਵੀ ਅਸੀਂ ਗੁਰਬਾਣੀ ਪੜ੍ਹਦੇ ਆ ਨਾ, ਜੇ ਗੁਰੂ ਨਹੀਂ ਧਾਰਿਆ ਸਭ ਕੁਝ ਹੀ ਨਿਹਫਲ ਹੈ। ਜੇ ਗੁਰੂ ਨੂੰ ਧਾਰਿਆ ਨਹੀਂ, ਗੁਰੂ ਧਾਰਨ ਨਹੀਂ ਕਰਿਆ। ਐਡੇ ਐਡੇ ਰਾਜੇ ਹੋ ਕੇ ਤੁਰ ਗਏ, ਉਹਨਾਂ ਨੂੰ ਗੁਰੂ ਧਾਰਨਾ ਪੈ ਗਿਆ। ਗੁਰੂ ਪਿਆਰਿਓ, ਅਸੀਂ ਤਾਂ ਕੀ ਚੀਜ਼ ਹਾਂ? ਕਿਉਂਕਿ ਸਤਿਗੁਰਾਂ ਦੀ ਗੁਰਬਾਣੀ ਐਸੀ ਹੈ, ਗੁਰੂ ਦੇ ਬਿਨਾਂ ਸਮਝ ਹੀ ਨਹੀਂ ਆ ਸਕਦੀ। ਗੁਰੂ ਬਿਨਾਂ ਸਤਿਗੁਰਾਂ ਦੀ ਗੁਰਬਾਣੀ ਦਾ ਗਿਆਨ ਹੀ ਨਹੀਂ ਹੋ ਸਕਦਾ। ਕਹਿੰਦੇ ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ। ਗੁਰੂ ਪਿਆਰਿਓ, ਇਸੇ ਲਈ ਕਹਿੰਦੇ ਨੇ ਕੋਈ ਨਾ ਕੋਈ ਗੁਰੂ ਧਾਰਨ ਕਰੋ। ਜਿਹੜਾ ਕੰਮ ਮਰਜ਼ੀ ਹੈ, ਜਿਹੜਾ ਕੁਝ ਮਰਜ਼ੀ ਕਰਨਾ ਹੈ, ਲੱਕੜੀ ਦਾ ਕੰਮ ਕਰਨਾ ਹੈ, ਕੋਈ ਬਾਹਰ ਹੋਰ ਕੰਮ ਕਰਨਾ ਹੈ, ਜਿਹੜਾ ਕੰਮ ਮਰਜ਼ੀ ਹੈ, ਗੁਰੂ ਬਿਨਾਂ ਨਹੀਂ ਆਉਂਦਾ। ਗੁਰੂ ਬਿਨਾਂ ਕੁਝ ਨਹੀਂ ਸਿੱਖ ਸਕਦੇ। ਤੇ ਗੁਰੂ ਪਿਆਰਿਓ, ਅੱਜ ਇਸ ਸਥਾਨ ਤੇ ਬੈਠੇ ਆ, ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਬੈਠੇ ਆ। ਗੁਰੂ ਪਿਆਰਿਓ, ਇੱਕ ਤਾਂ ਗੁਰੂ ਬਿਨਾਂ ਕੋਈ ਗਤ ਨਹੀਂ ਤੇ ਇੱਕ ਨਾਮ ਬਿਨਾਂ ਅਸੀਂ ਕੱਖ ਵੀ ਨਹੀਂ। ਗੁਰੂ ਪਿਆਰਿਓ, ਨਾਮ ਬਿਨਾਂ ਕੁਝ ਵੀ ਨਹੀਂ ਸੰਸਾਰ ਤੇ। ਦੇਖੋ, ਜਨਕ ਰਾਜਾ ਹੋਇਆ, ਨਾਮ ਦੇ ਨਾਲੇ ਇੰਨਾ ਵੱਡਾ ਭਗਤ ਬਣਿਆ। ਜੇ ਨਾਮ ਨੂੰ ਜਪਿਆ ਤਾਂ। ਸਤਿਗੁਰਾਂ ਦੇ ਚਰਨਾਂ ਵਿੱਚ ਆਉਂਦੇ ਆ, ਨਾਮ ਦੀ ਦਾਤ ਮੰਗਣੀ ਹੈ। ਸਤਿਗੁਰੂ ਜੀ ਕਿਰਪਾ ਕਰਿਓ, ਨਾਮ ਦੀ ਦਾਤ ਬਖਸ਼ਿਓ। ਇੱਕ ਤਾਂ ਨਾਮ ਦੀ ਦਾਤ, ਦੂਜੀ ਪਿਆਰਿਓ ਸਰਬੱਤ ਦਾ ਭਲਾ ਮੰਗਣਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਸਰਬੱਤ ਦਾ ਭਲਾ।
ਸਾਰਿਆਂ ਦਾ ਭਲਾ ਮੰਗਣਾ ਹੈ, ਆਪਣੇ ਆਪ ਦਾ ਨਹੀਂ, ਸਾਰਿਆਂ ਦਾ। ਤੇ ਗੁਰੂ ਪਿਆਰੇ, ਜੇ ਸਾਰਿਆਂ ਦਾ ਭਲਾ ਮੰਗਾਂਗੇ, ਆਪਣਾ ਤਾਂ ਆਪ ਹੀ ਹੋਣਾ ਹੈ। ਸਤਿਗੁਰੂ ਕਿਰਪਾ ਕਰਨਗੇ ਜੇ ਸਾਰਿਆਂ ਵਾਸਤੇ ਮੰਗਾਂਗੇ, ਸਾਰਿਆਂ ਵਾਸਤੇ ਮੰਗਣਾ ਹੈ। ਸੋ ਆਓ, ਸਮਾਂ ਵੀ ਹੋ ਚੁੱਕਿਆ ਸਮਾਪਤੀ ਦਾ। ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਹੋਣਗੀਆਂ। ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਸੋ ਬਖਸ਼ ਲੈਣਾ ਜੀ। ਸੋ ਆਓ, ਸਾਰਿਆਂ ਨੇ ਆਖਰੀ ਧਾਰਨਾ ਪੜ੍ਹ ਕੇ ਗੱਜ ਵੱਜ ਕੇ ਆਨੰਦ ਸਾਹਿਬ ਵਿੱਚ ਬੋਲਣਾ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰੀ ਸੰਗਤ ਗੱਜ ਵੱਜ ਕੇ ਪੜ੍ਹਿਓ।
ਗੁਰੂ ਪਿਆਰਿਓ, ਮਹਾਂਪੁਰਸ਼ ਇਸ ਸੰਸਾਰ ਤੇ ਆਏ ਨੇ। ਅੱਜ ਮਹਾਂਪੁਰਸ਼ਾਂ ਦੀ ਯਾਦ ਵਿੱਚ ਬੈਠੇ ਹਾਂ, ਸੰਤ ਬਾਬਾ ਵਿਸ਼ਾਵਾ ਸਿੰਘ ਜੀ ਦੀ ਯਾਦ ਵਿੱਚ ਬੈਠੇ ਹਾਂ। ਗੁਰੂ ਪਿਆਰਿਓ, ਮਹਾਂਪੁਰਸ਼ਾਂ ਨੇ ਆ ਕੇ ਨਾਮ ਦੀ ਕਮਾਈ ਕੀਤੀ। ਕਹਿੰਦੇ, ਕਿਨਹੀ ਵਣਜੈ ਕਾਂਛੀ ਤਾਂਬਾ, ਕਿਨਹੀ ਲੌਗ ਸੁਪਾਰੀ, ਸੰਤੋ ਵਣਜੈ ਨਾਮ ਗੋਬਿੰਦ ਕਾ, ਐਸੀ ਖੇਪ। ਇਸ ਲਈ ਕਹਿੰਦੇ ਨੇ ਗੁਰੂ ਪਿਆਰਿਓ, ਅਸੀਂ ਮਨਮੁਖੀ ਲੋਕ ਇਸ ਸੰਸਾਰ ਤੇ ਆ ਕੇ ਮਾਇਆ ਦਾ ਵਪਾਰ ਕਰਦੇ ਹਾਂ, ਵਸਤੂਆਂ ਦਾ ਵਪਾਰ ਕਰਦੇ ਹਾਂ, ਪਰ ਨਹੀਂ ਗੁਰੂ ਪਿਆਰਿਓ, ਸੰਤ ਮਹਾਂਪੁਰਖ ਤਾਂ ਐਸੇ ਹੁੰਦੇ ਨੇ। ਕਾਂਛੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਕਾਂਛੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸਾਧੂਆਂ ਨੇ ਨਾਮ ਵਣਜਿਆ। ਤਾਂਬੇ ਦਾ, ਸਾਧੂਆਂ ਨੇ ਨਾਮ,
ਕਾਂਚੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਨਾਮ ਵਣਜਿਆ। ਨਾਮ ਵਣਜਿਆ।